ਦੇਖੋ, ਜਿਸ ਤਰ੍ਹਾਂ ਕਿ Monsoon season ਸਾਡੇ ਕੋਲ ਹੁੰਦਾ ਜੂਨ, July, ਅਗਸਤ, ਸਪਟੰਬਰ। ਸਪਟੰਬਰ 20-22 ਦੇ ਨੇੜੇ ਜਿਹੜੀ ਮੌਨਸੂਨ ਦੀ ਵਾਪਸੀ ਹੋ ਜਾਂਦੀ ਹੈ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ 2 ਸਾਲ ਵਿੱਚ ਸਿੱਖਿਆ ਦੇ ਖੇਤਰ 'ਚ ਕ੍ਰਾਂਤੀਕਾਰੀ ਬਦਲਾਅ ਲਿਆਂਦਾ ਹੈ। ਸੂਬੇ 'ਚ 118 ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ, ਜਿਸ 'ਚ ਆਧੁਨਿਕ ਕਲਾਸਰੂਮ, ਲਾਇਬ੍ਰੇਰੀ, ਲੈਬੋਰਟਰੀ, ਖੇਡ ਮੈਦਾਨਾਂ ਦਾ ਇੰਤਜ਼ਾਮ ਕੀਤਾ ਗਿਆ, ਜਦੋਂ ਕਿ ਟੈਕਨੋਲੋਜੀ ਪੱਖੋਂ ਵੀ ਮੋਹਰੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਹਨ।
ਸੋ ਅਸੀਂ ਜੇ ਬੱਚਿਆਂ ਨੂੰ ਮਾਹੌਲ ਦੇਵਾਂਗੇ, ਅਸੀਂ ਜੇ ਬੱਚਿਆਂ ਨੂੰ ਜਿਹੜਾ ਉਡਾਨਾਂ ਵਾਸਤੇ ਰਨਵੇ ਦੇਵਾਂਗੇ, ਤਾਂ ਮੈਨੂੰ ਉਮੀਦ ਹੈ ਕਿ ਉਹ ਇਕੱਲੇ ਆਪਣਾ ਜਾਂ ਪਿੰਡ ਦਾ ਜਾਂ Punjab ਦਾ ਨਹੀਂ, ਦੇਸ਼ ਦਾ ਨਾਮ ਰੋਸ਼ਨ ਕਰਨਗੇ।
ਇੰਨਾ ਹੀ ਨਹੀਂ, ਵਿਸ਼ੇਸ਼ ਟ੍ਰੇਨਿੰਗ ਸੈਮੀਨਾਰਾਂ ਲਈ ਪ੍ਰਿੰਸੀਪਲਾਂ ਨੂੰ ਵਿਦੇਸ਼ ਵੀ ਭੇਜਿਆ ਗਿਆ।
ਸਾਡੀ ਸੋਚ ਹੈ ਕਿ ਜੱਜ ਦਾ ਬੱਚਾ, ਡੀਸੀ ਦਾ ਬੱਚਾ ਤੇ ਰਿਕਸ਼ੇ ਵਾਲੇ ਦਾ ਬੱਚਾ ਇੱਕੋ ਬੈਂਚ ਤੇ ਬਹਿ ਕੇ ਪੜ੍ਹਨੇ ਚਾਹੀਦੇ ਹੈ, ਇੱਕੋ ਸਿਲੇਬਸ ਦੀਆਂ ਕਿਤਾਬਾਂ ਹੋਣੀਆਂ ਚਾਹੀਦੀਆਂ ਉਹਨਾਂ।
ਇਹਨਾਂ ਸਕੂਲਾਂ 'ਚ ਮੈਰਿਟ ਦੇ ਆਧਾਰ ਤੇ ਵਿਦਿਆਰਥੀਆਂ ਨੇ ਦਾਖਲਾ ਲਿਆ। ਵਿਦਿਆਰਥੀਆਂ ਦੇ ਬਹੁਪੱਖੀ ਵਿਕਾਸ ਦੇ ਲਈ JEE, NEET, UPSC ਦੀ ਤਿਆਰੀ ਲਈ ਵੀ ਵਿਸ਼ੇਸ਼ ਪ੍ਰਬੰਧ ਕੀਤੇ ਜਾ ਰਹੇ ਹਨ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਨੇ ਬਦਲੀ Punjab ਦੇ ਸਕੂਲਾਂ ਦੀ ਨੁਹਾਰ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਸੂਬਾ ਸਰਕਾਰ ਦੀ ਇਹ ਪਹਿਲਕਦਮੀ ਖਾਸ ਕਰਕੇ ਗਰੀਬ ਅਤੇ ਪਛੜੇ ਵਰਗਾਂ ਦੇ ਵਿਦਿਆਰਥੀਆਂ ਦੀ ਮਿਆਰੀ ਸਿੱਖਿਆ ਤੱਕ ਪਹੁੰਚ ਯਕੀਨੀ ਬਣਾਏਗੀ। ਉਹਨਾਂ ਕਿਹਾ ਹੈ ਕਿ ਉਹ ਦਿਨ ਦੂਰ ਨਹੀਂ ਜਦੋਂ ਇਹਨਾਂ ਸਕੂਲਾਂ ਦੇ ਵਿਦਿਆਰਥੀ ਹਰ ਖੇਤਰ ਵਿੱਚ ਮੱਲਾਂ ਮਾਰ ਕੇ ਸੂਬੇ ਦਾ ਨਾਂ ਰੋਸ਼ਨ ਕਰਨਗੇ।
ਹੈ। ਸੋ ਇਹਨਾਂ 4 ਮਹੀਨਿਆਂ ਦੇ ਵਿੱਚ, ਮਤਲਬ 177 ਦਿਨ ਸਾਡੇ ਕੋਲ ਜਿਹੜੇ ਮੌਨਸੂਨ ਦੇ ਹੁੰਦੇ ਆ, ਉਹਦੇ ਵਿੱਚ ਇਸ ਵਾਰੀ ਸਾਡੇ ਕੋਲ ਜੂਨ ਦੇ ਵਿੱਚ ਬਹੁਤ ਅੱਛੀ ਬਾਰਿਸ਼ ਹੋਈ ਹੈ, ਪਰ July ਜਿਹੜਾ ਉਹ ਕਾਫੀ ਹੱਦ ਤੱਕ ਡੈਫਿਸਿਟ ਚੱਲ ਰਿਹਾ ਹੈ। ਸੋ ਜਿਸ ਤਰ੍ਹਾਂ ਕਿ ਜੇ ਆਪਾਂ ਲੁਧਿਆਣੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 50% ਤੱਕ ਡੈਫਿਸਿਟ ਹੈਗਾ, 220 ਤੱਕ ਸਾਡੇ ਕੋਲ ਬਾਰਿਸ਼ ਹੋਣੀ ਚਾਹੀਦੀ ਹੈ ਤੇ 100 ਮਿਲੀਮੀਟਰ ਤੱਕ ਰਿਕਾਰਡ ਹੋਈ ਹੈ। ਤੇ ਜੇ ਆਪਾਂ ਪੂਰੇ Punjab ਦੀ ਗੱਲ ਕਰਦੇ ਹਾਂ ਤਾਂ ਵੀ ਸਾਡੇ ਕੋਲ 44% ਤੱਕ ਜਿਹੜਾ ਉਹ ਡੈਫਿਸਿਟ ਚੱਲ ਰਿਹਾ ਹੈ। ਤੇ ਜੇ ਆਪਾਂ ਕੋਈ ਪਿਛਲੇ ਸਾਲਾਂ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਪਿਛਲੇ ਸਾਲ ਜਿਵੇਂ July ਦੇ ਵਿੱਚ 212 ਮਿਲੀਮੀਟਰ ਬਾਰਿਸ਼ ਹੋ ਗਈ ਸੀਗੀ ਤੇ ਉਸ 2022 ਦੇ ਵਿੱਚ ਸਾਡੇ ਕੋਲ ਬਹੁਤ ਅੱਛੀ ਬਾਰਿਸ਼ ਹੋ 324 ਮਿਲੀਮੀਟਰ ਬਾਰਿਸ਼ ਹੋ ਗਈ ਸੀ July ਦੇ ਵਿੱਚ। ਸੋ July ਜਿਹੜਾ 22 ਸਾਲ ਸੀਗਾ ਉਹ ਬਹੁਤ ਵਧੀਆ ਸੀ Monsoon season ਲਈ। ਤੇ ਜੇ ਆਪਾਂ ਪੂਰੇ Monsoon season ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ 643 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀਗੀ ਤੇ 2023 ਦੇ ਵਿੱਚ ਸਾਡੇ ਕੋਲ ਸਿਰਫ 438 ਮਿਲੀਮੀਟਰ ਬਾਰਿਸ਼ ਰਿਕਾਰਡ ਹੋਈ ਸੀ। ਮਤਲਬ ਪਿਛਲਾ ਸਾਲ ਜਿਹੜਾ ਸੀ 2023, ਉਹ ਮੌਨਸੂਨ ਦੇ ਹਿਸਾਬ ਦੇ ਨਾਲ ਕਾਫੀ ਜ਼ਿਆਦਾ ਮਤਲਬ ਖਰਾਬ Monsoon season ਕਹਿ ਸਕਦੇ ਹਾਂ, ਵੀਕ Monsoon season ਕਹਿ ਸਕਦੇ ਹਾਂ। ਤੇ ਪਰ ਜਿਹੜਾ 22 ਸੀਗਾ ਉਹ ਬਹੁਤ ਅੱਛਾ Monsoon season ਸੀ। ਸੋ ਇਸ ਵਾਰੀ ਜਿਸ ਤਰ੍ਹਾਂ ਹੁਣ ਕੀ ਸਿਨੈਰੀਓ ਚੱਲ ਰਿਹਾ ਹੈਗਾ ਕਿ ਹਾਲੇ ਤੱਕ July ਜਿਹੜਾ ਡੈਫਿਸਿਟ ਹੈ, ਪਰ ਜੂਨ ਦੇ ਵਿੱਚ ਸਾਡੇ ਕੋਲ ਅੱਛੀ ਬਾਰਿਸ਼ ਹੋ ਗਈ ਹੈ। ਪਰ ਹੁਣ ਜਿਸ ਤਰ੍ਹਾਂ ਕਿ ਫਿਰ ਦੁਬਾਰਾ ਮੌਨਸੂਨ ਰਿਵਾਈਵ ਹੋ ਰਹੀ ਹੈ ਤਾਂ ਉਮੀਦ ਕਰਦੇ ਹੈਗੇ ਆ ਕਿ ਜਿਹੜਾ ਇਹ 44% ਘਾਟਾ Punjab ਦਾ, ਇਹ ਹੋ ਸਕਦਾ ਕਿ ਕਵਰ ਹੋ ਜਾਏ। ਤੇ ਕਿਉਂਕਿ ਹਾਲੇ ਸਾਡੇ ਕੋਲ ਅਗਸਤ ਤੇ ਸਪਟੰਬਰ 2 ਮਹੀਨੇ ਪਏ ਹੈ, ਜੇ ਉਹਨਾਂ ਦੇ ਵਿੱਚ ਵੀ ਅੱਛੀ ਬਾਰਿਸ਼ ਹੋ ਜਾਂਦੀ ਹੈ ਤਾਂ ਇਹ ਵੀ ਇੱਕ ਆਪਾਂ ਕਹਿ ਸਕਦੇ ਹਾਂ ਕਿ ਇੱਕ ਵਾਰੀ ਮਤਲਬ ਗੁੱਡ Monsoon season ਹੋ ਸਕਦਾ ਹੈ।
ਜੀ ਮੈਮ, ਜਿਵੇਂ ਕਿ ਝੋਨਾ ਜਦੋਂ ਕਿਸਾਨ ਲਾ ਰਹੇ ਸੀ, ਉਦੋਂ ਤਾਂ ਚੰਗੀ ਭਰਪੂਰ ਬਾਰਿਸ਼ ਹੋਈ ਹੈ, ਪਰ ਹੁਣ ਜਿਹੜਾ ਦੂਜਾ ਪਾਣੀ, ਤੀਜਾ ਪਾਣੀ ਲੱਗਣ ਵਾਲਾ ਹੈ, ਲੱਗਦਾ ਉਸ ਲਈ ਥੋੜ੍ਹਾ ਜਿਹਾ ਕਿਸਾਨਾਂ ਨੂੰ ਹੁਣ ਮੋਟਰਾਂ ਚਲਾਉਣੀਆਂ ਪੈਣਗੀਆਂ, ਤਾਂ ਬਿਜਲੀ ਦੀ ਵੀ ਖਪਤ ਵਧੇਗੀ। ਉਸ ਨੂੰ ਲੈ ਕੇ ਥੋੜ੍ਹਾ ਜਿਹਾ ਪਾਣੀ ਹੁਣ ਉਸ ਨੂੰ ਲੈ ਕੇ ਭਰਪੂਰ ਜਿਹੜਾ ਨਹੀਂ ਹੋ ਪਾਏਗਾ।
ਹਾਂਜੀ, ਦੇਖੋ, ਝੋਨੇ ਦੇ ਮਤਲਬ ਝੋਨੇ 'ਚ ਪਾਣੀ ਦੀ ਕਾਫੀ ਲੋੜ ਪੈਂਦੀ ਹੈ, ਕਿਉਂਕਿ ਆਪਣੀ ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡੇਸ਼ਨ ਹੈ ਕਿ ਅਗਰ 2 ਦਿਨ ਮਤਲਬ ਪਾਣੀ ਜੀਰੇ ਨੂੰ ਹੋ ਜਾਣ ਤਾਂ ਸਾਨੂੰ ਜਿਹੜਾ ਉਹ ਲਾ ਦੇਣਾ ਚਾਹੀਦਾ ਪਾਣੀ। ਸੋ ਫਰੀਕੁਐਂਟ ਇਰੀਗੇਸ਼ਨਸ ਇਹਨੂੰ ਲੱਗਦੀਆਂ ਨੇ। ਸੋ ਜਦੋਂ ਤਾਂ ਬਾਰਿਸ਼ ਹੋ ਜਾਂਦੀ ਹੈ, ਜਿਵੇਂ ਹੁਣ ਕੱਲ੍ਹ ਵੀ ਬਾਰਿਸ਼ ਕਈ ਜਗ੍ਹਾ 'ਤੇ ਹੋਈ ਹੈ, ਤਾਂ ਸਾਡੇ ਕੋਲ ਲੁਧਿਆਣੇ ਵੀ 32 ਮਿਲੀਮੀਟਰ ਜਿਹੜੀ ਬਾਰਿਸ਼ ਰਿਕਾਰਡ ਕੀਤੀ ਗਈ ਹੈ। ਸੋ ਉਦੋਂ ਸਾਨੂੰ ਇਹ ਚੀਜ਼ਾਂ ਜਿਹੜੀਆਂ ਨੇ ਕਵਰ ਅਪ ਹੋ ਜਾਂਦੀਆਂ, ਮਤਲਬ ਸਾਨੂੰ ਪਾਣੀ ਧਰਤੀ ਹੇਠੋਂ ਨਹੀਂ ਕੱਢਣਾ ਪੈਂਦਾ। ਅਤੇ ਬਾਕੀ ਅਦਰਵਾਈਜ਼ ਜਿਸ ਤਰ੍ਹਾਂ ਕਿ ਆਪਾਂ ਮਤਲਬ ਪਾਣੀ ਨੀਚੋਂ ਕੱਢਦੇ ਹਾਂ ਜਾਂ ਮੋਟਰਾਂ ਚਲਾਉਂਦੇ ਹਾਂ, ਸੋ ਉਹਦੇ ਨਾਲ ਬਿਜਲੀ ਦੀ ਵੀ ਖਪਤ ਹੁੰਦੀ ਹੈ ਅਤੇ ਸਾਡੇ ਕੋਲ ਧਰਤੀ ਹੇਠਲਾ ਪਾਣੀ ਵੀ ਜਿਹੜਾ ਉਹ ਵਰਤਣਾ ਪੈਂਦਾ। ਸੋ ਕਾਫੀ ਐਸਪੈਕਟਸ ਤੋਂ ਆਪਾਂ ਨੂੰ ਉਹ ਸਾਡੇ ਕੋਲ ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਲੋਸ 'ਚ ਰਹਿੰਦੇ ਹਾਂ। ਸੋ ਅਗਰ ਬਾਰਿਸ਼ ਨਾਲ ਇਹਦੀ ਪੂਰਤੀ ਹੋ ਜਾਂਦੀ ਹੈ ਤਾਂ ਸਾਨੂੰ ਕਾਫੀ ਹੱਦ ਤੱਕ ਜਿਹੜੀਆਂ ਇਹਨਾਂ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ ਅਤੇ ਪਾਣੀ ਜਿਹੜਾ ਹੈ ਉਹ ਫਸਲ ਨੂੰ ਜਿੰਨਾ ਚਾਹੀਦਾ ਉਨਾ ਲੱਗ ਜਾਂਦਾ।
ਮੈਮ, ਆਖਰੀ ਸਵਾਲ ਹੈ, ਜਿਸ ਤਰ੍ਹਾਂ ਦੇ ਇਸ ਵਾਰ Monsoon season ਦੇਖਣ ਨੂੰ ਮਿਲ ਰਿਹਾ ਹੈ, ਪਿਛਲੇ ਸਾਲਾਂ ਦੇ ਰਹੇ ਹੈ, ਸੋ ਲੱਗ ਰਿਹਾ ਕਿਤੇ ਨਾ ਕਿਤੇ ਜਿਹੜੀ ਗਲੋਬਲ ਵਾਰਮਿੰਗ, ਕਲਾਈਮੇਟ ਚੇਂਜ ਦਾ ਅਸਰ ਜਿਹੜਾ ਆਪਣੀ ਫਸਲਾਂ 'ਤੇ, ਮੌਨਸੂਨ 'ਤੇ, ਵਾਤਾਵਰਨ 'ਤੇ ਉਹ ਪੈ ਵੀ ਰਿਹਾ ਤੇ ਦਿਖਾਈ ਵੀ ਦੇ ਰਿਹਾ ਹੁਣ।
ਹਾਂਜੀ, ਬਿਲਕੁਲ, ਇਹ ਤਾਂ ਇੱਕ ਫੈਕਟ ਹੋ ਚੁੱਕਿਆ ਹੈਗਾ ਕਿ ਕਲਾਈਮੇਟ ਚੇਂਜ ਦਾ ਜਿਹੜਾ ਇਫੈਕਟ ਆ, ਉਹਦੇ ਨਾਲ ਸਾਡੀਆਂ ਜਿਹੜੀਆਂ ਕ੍ਰੌਪਸ ਨੇ ਉਹ ਵੀ ਇਫੈਕਟ ਹੋ ਰਹੀਆਂ ਨੇ, ਸਾਡੇ ਜਿਹੜੇ ਸੀਜ਼ਨ ਆ ਉਹ ਵੀ ਇਫੈਕਟ ਹੋ ਰਹੇ ਆ, ਬਾਰਿਸ਼ਾਂ ਇਫੈਕਟ ਹੋ ਰਹੀਆਂ ਨੇ, ਬਹੁਤ ਇਰੈਟਿਕ ਮੌਨਸੂਨ ਜਿਹੜੀ ਹੈ ਉਹ ਹੋ ਰਹੀ ਹੈ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ 22 ਦੇ ਵਿੱਚ ਬੜੀ ਅੱਛੀ ਬਾਰਿਸ਼ ਹੋਈ ਹੈ, 23 ਦੇ ਵਿੱਚ ਡੈਫਿਸਿਟ ਹੋਇਆ। ਹੁਣ ਹਾਲੇ ਸਾਡੇ ਕੋਲ ਪਿਕਚਰ ਇੰਨੀ ਕਲੀਅਰ ਨਹੀਂ ਹੈ, ਬਟ ਫਿਰ ਵੀ ਅਸੀਂ ਬਹੁਤ ਮਾਰਜਨ 'ਤੇ ਹੀ ਹੈ ਕਿ 44% ਤੱਕ ਸਾਡੇ ਕੋਲ ਡੈਫਿਸਿਟ ਹੈਗਾ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਸਰਦੀਆਂ ਦੀ ਬਾਰਿਸ਼ ਦੀ ਗੱਲ ਕਰਦੇ ਹਾਂ, ਉਹ ਵੀ ਸਾਡੇ ਕੋਲ ਘਟੀਆਂ ਨੇ ਅਤੇ ਟੈਂਪਰੇਚਰਸ ਜਿਹੜੇ ਨੇ ਉਹ ਬਹੁਤ ਸ਼ੂਟ ਅਪ ਕਰ ਰਹੇ ਨੇ ਨਾ। ਇਸ ਵਾਰੀ ਅਸੀਂ ਕੋਲਡ ਵੇਵ ਦਾ ਵੀ ਸਾਹਮਣਾ ਕੀਤਾ, ਹੀਟ ਵੇਵ ਦਾ ਵੀ ਸਾਹਮਣਾ ਕੀਤਾ। ਸੋ ਇਹ ਸਾਰੀਆਂ ਹੀ ਜਿਹੜੀਆਂ ਨੇ ਇੱਕ ਫੈਕਟਸ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਇਹ ਇੱਕ ਤਰ੍ਹਾਂ ਦਾ ਸਾਨੂੰ ਅਲਾਰਮਿੰਗ ਹੈਗੀ ਹੈ ਕਿ ਕਲਾਈਮੇਟ ਚੇਂਜ ਹੋ ਰਿਹਾ ਔਰ ਇਹਦਾ ਸਾਨੂੰ ਦੇਖਣਾ ਚਾਹੀਦਾ ਹੈ ਕਿ ਕੀ ਪ੍ਰਭਾਵ ਹੋ ਰਿਹਾ ਜਿਹੜਾ ਖੇਤੀਬਾੜੀ 'ਤੇ ਹੈ, ਅਤੇ ਜੇ ਅਸੀਂ ਉਹਨੂੰ ਇਸ ਨੂੰ ਕਿਵੇਂ ਮਤਲਬ ਅਸੀਂ ਘੱਟ ਕਰ ਸਕਦੇ ਹਾਂ, ਕਿਵੇਂ ਇਹਨੂੰ ਠੱਲ ਪਾ ਸਕਦੇ ਹਾਂ। ਉਹਦੇ ਲਈ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਹੀ ਜਿਹੜਾ ਇਹ ਹੰਭਲਾ ਮਾਰਨਾ ਪੈਣਾ।
के लिए फॉलो करें DainikSavera TV, YouTube, Facebook, Instagram, X और व्हाट्सएप चैनल पर।